हाँ जी मैडम कीना जी अपना ਕਿੱਥੇ ਤੇ ਲੈਣ ਆਲੇ ਆ ਮੈਂ ਫੋਟੋ ਆੜੇ ਮੇਰੇ ਪੇਕੇ ਆ ਨੀ ਮਾਨਕਾ ਪਿੰਡ ਵਿਆਹੀ ਤੁਸੀਂ ਮੈਂ ਕੀ ਮਾਮਲਾ ਕੀੜੇ ਤੁਹਾਡੇ ਸੱਟਾ ਵਗੈਰਾ ਲੱਗੀਆਂ ਸਿਵਲ ਹਸਪੀਟਲ ਦਾਖਲ ਤੁਸੀਂ ਹਾਂਜੀ ਮੈਨੂੰ ਤਵੇਰੇ ਮੇਰੇ ਘਰ ਵਾਲੇ ਨੇ ਬਹੁਤ ਕੁੱਟਿਆ ਕੀ ਵਜ੍ਹਾ ਸੀਗੀ ਕੁੱਟਣ ਦੀ ਸਾਰੇ ਸੱਟਾ ਮੂੰਹ ਤੇ ਕੁੱਟਿਆ ਕਿਉਂ ਜੀ ਵਜ੍ਹਾ ਕੀ ਸੀ ਕੁੱਟਣ ਦੀ ਵਜ੍ਹਾ ਕੋਈ ਨਹੀਂ ਸੀ ਜੀ ਮੈਂ ਸੀ ਮੈਂ ਕਿ ਗੱਟ ਤੇ ਮਾਰੀ ਗਈ ਸੀ ਮੈਨੂੰ ਕੋਠੀ ਆ ਕੱਲ ਮੇਰੇ ਲੱਕ ਚ ਪੇਨ ਬਹੁਤ ਮੂਹ ਸੀਗਾ ਤਾਂ ਮੈਂ ਚਲੀ ਗਈ ਦਵਾਈ ਛੋਟੇ ਬਟੇ ਨੂੰ ਤੁਸ਼ਨ ਛੱਡਣ ਗਈ ਤੁਸ਼ਨ ਛੱਡਣ ਗਈ ਤਾਂ ਫਿਰ ਉੱਥੋਂ ਮੈਨੂੰ ਆ ਗੁੜੀਆ ਜੀ ਨਾਲ ਕੰਦੀ ਬੀਬੀ ਕੋਲ ਦਵਾਈ ਲਾ ਲਓ ਮੈਨੂੰ ਬੁਖਾਰ ਸੀਗਾ ਬਹੁਤ ਜ਼ਿਆਦਾ ਤਾਂ ਮੈਂ ਦਵਾਈ ਲੈ ਲਈ ਉੱਥੋਂ ਡਾਕਟਰ ਤੋਂ ਤੇ ਦਵਾਈ ਲੈ ਕੇ ਮੈਂ ਘਰੇ ਚਲੀ ਗਈ ਜਦੋਂ ਮੈਂ ਘਰੇ ਗਈ ਤੇ ਉਹਨੂੰ ਫਿਰ ਮੈਨੂੰ ਪੁੱਛਿਆ ਵੀ ਤੂੰ ਕਿੱਥੇ ਗਈ ਸੀ ਮੈਂ ਕਹਿੰਦਾ ਮੈਂ ਤੁਮਸ਼ਾਂ ਚੱਡਣ ਗਈ ਸੀ ਵੀ ਕਿ ਮੈਂ ਬਿਮਾਰ ਸੀ ਕਿ ਮੈਂ ਦਵਾਈ ਲੈ ਕੇ ਆਈ ਮੈਂ ਸਵੇਰੇ ਆ ਗੁੜੀਆਂ ਨੂੰ ਬਾਜ਼ਾਰ ਮਾਰਕ ਪਿਆ ਬੇ ਇਹਨੂੰ ਸੱਦ ਕੇ ਲਿਆ ਸ਼ਿਲਪੀ ਹੈ ਮੇਰਾ ਨਾਂ ਕਹਿੰਦੇ ਇਹਨੂੰ ਸੱਦ ਕੇ ਲਿਆ ਜਦੋਂ ਮੈਨੂੰ ਸੱਦਿਆ ਤਾਂ ਮੈਨੂੰ ਕਹਿੰਦਾ ਵੀ ਤੂੰ ਕਿੰਨੂੰ ਪੁੱਛ ਕੇ ਗਈ ਸੀ ਦਵਾਈ ਲੈਣ ਮੈਂ ਕਹਿੰਦਾ ਮੈਂ ਬਿਮਾਰ ਸੀ ਮੈਂ ਦਵਾਈ ਤਾਂ ਲੈਣੀ ਸੀ ਆਪੇ ਮੈਨੂੰ ਦਵਾਈ ਨਹੀਂ ਲੈ ਕੇ ਦਿੱਤਾ ਕਿੱਟ ਮੈਂ ਤੁਹਾਡੇ ਘਰ ਨਾਲ ਕੀਤੀ ਇਹਨਾਂ ਨੇ ਕੁੱਟ ਮਾਰ ਮੇਰੇ ਆ ਚਿੰਟੇ ਮਾਰੇ ਲੋਜ ਦੇ ساری ਬਾਹ ਪਾੜਤੀ ਤੇ ਜਿਹੜੇ ਤੁਹਾਡੇ ਹਸਬੈਂਡ ਆ ਉਹ ਡੇਰੇ ਤੇ ਬੈਠੇ ਆ ਕੋਈ ਜਗ੍ਹਾ ਤੇ ਹਾਂਜੀ ਜਗ੍ਹਾ ਤੇ ਬੈਠੇ ਆ ਜੀ ਇਹ ਵੀ ਕਈ ਜਨਾਨੀਆਂ ਨਾਲ ਗੱਲਬਾਤ ਹੈ ਕੀ ਨਾਮ ਆ ਜੀ ਮਾਰਕੁੱਟ ਬੋਟ ਕਰਦਾ ਮੇਰ ਨਾਲ ਅੱਗੇ ਵੀ ਮੇਰ ਨਾਲ ਬਹੁਤ ਵਾਰੀ ਹੋਈ ਇਹਨਾਂ ਦਾ ਨਾਮ ਕੀ ਆ ਜੀ ਅੱਗੇ ਬਹੁਤ ਵਾਰੀ ਕੁੱਟਿਆ ਐ ਮੇ ਜੀ ਨਾਮ ਕੀ ਹੈ ਇਹ ਤੁਹਾਡੇ ਹਸਬੈਂਡ ਦਾ सोनू बाबा सोनू बाबा ਲਖਵੀਰ ਸਿੰਘ ਨਾਂ ਆ ਇਹਦਾ ਠੀਕ ਆ ਜੀ ਆ ਪੁੱਪੇ ਸਾਹ ਡੇਰੇ ਤੇ ਮਾਰਕਾ ਬੈਠਾ ਫੇ ਗੱਡੀ ਨਹੀਂ ਸੀ ਉੱਥੇ ਜੀ ਹਾਂ ਗੱਡੀ ਵਿੱਚ ਤੇ ਪਹਿਲਾਂ ਵੀ ਤੁਹਾਡੇ ਨਾਲ ਕੋਈ ਧਾਰੀ ਮਾਰਕਟ ਹੋਈ ਹੈ। ਨਾਲ ਦੋ ਤ ਵਾਰ ਕੁੱਟ ਮਾਰ ਹੋਈ ਹੈ। ਮੈਂ ਕੇਸ ਵੀ ਪਾਇਆ ਸੀ ਦਿੱਲੀ ਦੇ ਵਿੱਚ। ਉਦੋਂ ਇਹਨੇ ਮਾਫੀ ਮੰਗ ਲਈ ਸੀ ਮੇਰੇ ਤੋਂ। ਹੂੰ। ਤੇ ਹੁਣ ਜਦ ਅੱਜ ਵੀ ਬਾਹਰ ਆਏ ਸੀ ਗੱਡੀ ਲੈ ਕੇ ਤੁਹਾਡੀ ਸਿਸਟਰ ਦੇ ਨਾਲ ਕੁਝ ਧਮਕੀਆਂ ਵਗੈਰਾ ਵੀ ਦੇ ਕੇ ਗਏ ਆ ਬਾਰੇ ਇਹ। ਉਹ ਕਹਿੰਦਾ ਵੀ ਮੈਂ ਪਹਿਲਾਂ ਮੈਨੂੰ ਕਿਹਾ ਵੀ ਮੈਂ ਤੈਨੂੰ ਜਾਨੋਂ ਮਾਰ ਦੂੰਗਾ। ਹੁਣ ਇਹਨੂੰ ਕਿਹਾ ਕਹਿੰਦਾ ਮੈਂ ਤੈਨੂੰ ਜਾਨੋਂ ਮਾਰ ਦੂੰਗਾ ਜੇ ਤੁਸੀਂ ਮੇਰੇ ਤੇ ਕੋਈ ਕਾਰਵਾਈ ਕਰੀ। ਪੁਲਿਸ ਕੰਪਲੀਟ ਕੀਤੀ ਹੈ ਤੁਸੀਂ? ਹਾਂਜੀ ਮੈਂ ਮੈਂ ਇੱਥੇ ਆਈ ਆ ਮੇਰਾ ਪੁਲਿਸ ਕੰਪਲੇਂਟ ਹੋਈ ਹੈ ਕਿ ਕਿੰਨੇ ਵਜੇ ਦਾਖਲਾ ਤੁਸੀਂ ਹਸਪੀਟਲ ਇੱਥੇ ਮੈਨੂੰ ਸਵੇਰੇ 10 ਵਜੇ ਕੁੱਟਿਆ ਜੀ ਬਹੁਤ ਕੋਈ ਆਈ ਪੁਲਸ ਆਈ ਮੋਕੇ ਤੇ ਇੱਥੇ ਪੁਲਿਸ ਨਹੀਂ ਆਈ ਉਦਾਂ ਇਹਨਾਂ ਨੇ ਮੇਰਾ نیچے ਉਹ ਜਿਹੜਾ ਉਹ ਕਰਦੇ ਹੁੰਦੇ ਐ ਮੈਡੀਕਲ ਉਹ ਕੀਤਾ ਤੁਸੀਂ ਕੰਪਲੀਟ ਕਰਤੀ ਉਦੋਂ ਕੰਪਲੇਂਟ ਸਰ ਮੈਨੂੰ ਨੀਚੇ ਫੋਨ ਆਇਆ ਸੀ ਉਹਨੇ ਪੁਲਿਸ ਵਾਲਿਆਂ ਤਾਂ ਕਹਿੰਦੇ ਵੀ ਅਸੀਂ ਆ ਤੁਹਾਡਾ ਲੈ ਕੇ ਚੱਲੇ ਰਿਪੋਰਟ ਵੀ ਫੇਰ ਉੱਥੋਂ ਤੁਹਾਨੂੰ ਪੁਲਿਸ ਵਾਲੇ ਬਿਆਨ ਲੈਣ ਆਣਗੇ ਜੇ ਆਈ ਕੀ ਮੰਗ ਕਰਦੇ ਨੇ ਪ੍ਰਸ਼ਾਸਨ ਤੋਂ ਮੈਂ ਇਹ ਮੰਨ ਕਰਦੀ ਆਂ ਜੀ ਆਪਾਂ ਰਹਿਣਾ ਨਹੀਂ ਚਾਹਦੇ ਹੁਣ ਆਲੇ ਦੇ ਬੰਦੇ ਨਾਲੇ ਇੰਨੀ ਸਜਾ ਦਿੱਤੀ ਤੇ ਨਾਲ ਇਹਨੂੰ ਸਜਾ ਦਿੱਤੀ ਆਵੇ ਮੇਰਾ ਦੇਖੋ ਕਿੰਨਾ ਮਾਰ ਮਾਰ ਕੇ ਆਇਆ। ਛੇ ਤੁਸੀਂ ਫੋਟੋਆਂ ਲੈ ਸਕਦੇ ਹੋ ਮੇਰੇ ਤੋਂ। ਠੀਕ। ਠੀਕ। ਮੈਡਮ ਕਿਨਾ ਜੀ ਆਪਣਾ? ਮੇਰਾ ਪਿਆ ਹੈ ਜੀ ਮੇਰਾ ਨਾਮ ਮੇਰੀ ਵੱਡੀ ਸਿਸਟਰ ਦਾ ਨਾਮ ਨਰਿੰਦਰਕੌਰ ਸ਼ਿਲਪੀ ਤੇ ਇਹ ਮਾਮਲਾ ਕੀ ਮੈਡਮ ਇਹ ਗੱਡੀ ਵਿੱਚ ਬੰਦੇ ਆਏ ਸੀਗੇ ਇੱਥੇ ਬਾਹਰ ਕੀ ਗੱਲਬਾਤ ਹੋਈ ਤੁਹਾਡੀ? ਉਹ ਮੇਰੇ ਜੀਜੂ ਸੀਗੇ। ਸਵੇਰੇ ਅੱਜ ਮੇਰੀ ਭੈਣ ਨਾਲ ਝਗੜਾ ਹੋਇਆ ਸੀ ਉਹਨਾਂ ਦਾ। ਤੇ ਉਹਨੇ ਬਹੁਤ ਮਾਰਕਟਾਈ ਕੀਤੀ ਮੇਰੀ ਸਿਸਟਰ ਦੀ ਪੂਰੀ ਬਾਹ ਕੱਟੀ ਪਈ ਐ ਖੂਨ ਨਿਕਲ ਰਿਹਾ ਉਹਦੇ ਨੱਕ ਚੋਂ ਵੀ ਬ੍ਰੈਂਚ ਚ ਇੱਥੇ ਸਾਰੇ ਲੱਕ ਚ ਸੱਟਾਂ ਲੱਗੀਆਂ ਨੇ ਤੁਹਾਨੂੰ ਮਾਰਕਟਾਈ ਕਰਦਾ ਜੀ ਮਾਰਕਟਾਈ ਜੀ ਸਿਰਫ ਉਹ ਮੈਡੀਕਲ ਤੇ ਦਵਾਈ ਲੈਣ ਗਈ ਸੀ ਉਹਨੂੰ ਕਹਿੰਦਾ ਤੂੰ ਕਿੱਥੇ ਗਈ ਸੀਗੀ ਉਹਨੇ ਜਦ ਆ ਕੇ ਕਿਹਾ ਵੀ ਮੈਂ ਦਵਾਈ ਲੈਣ ਗਈ ਸੀ ਐਨੇ ਚ ਹੀ ਉਹਨੂੰ ਕੁੱਟਤਾ ਉਹਦੀ ਕੋਈ ਗੱਲ ਨਹੀਂ ਸੁਣੀ ਹੈਗੀ ਕੋਈ ਪੁਲਿਸ ਕੰਪਲੇਟ ਤੁਸੀਂ ਕੀਤੀ ਸਮਾਂਹਲੇ ਲਾ ਕੇ ਹਾਂ ਜੀ ਉਹ ਕੀਤੀ ਹੋਈ ਐ ਅੱਜ ਹੀ ਕੀਤੀ ਐ ਅਜਤਵਾਰ ਸੀ ਇਸ ਕਰਕੇ ਕੋਈ ਕਾਰਵਾਈ ਅਜੇ ਨਹੀਂ ਹੋਈ ਹੈਗੀ ਪਰ ਉਹ ਕਹਿੰਦੇ ਵੀ ਅਸੀਂ ਕੱਲ ਨੂੰ ਜਿਹੜੇ ਇੱਕ ਗੱਡੀ ਦੇ ਵਿੱਚ ਆਏ ਸੀਗੇ ਕਿੱਥੇ ਗੱਡੀ ਦੇ ਬੈਠੇ ਕੋਣ ਬੰਦੇ ਹਾਂਜੀ ਇਹ ਚਾਰ ਬੰਦੇ ਨਾਲ ਲੈ ਕੇ ਆਏ ਸੀ ਮੈਨੂੰ ਵੀ ਧਮਕੀ ਦੇ ਕੇ ਗਿਆ ਵੀ ਹੁਣ ਤੂੰ ਦੇਖੀ ਵੀ ਤੇਰਾ ਤੇਰੇ ਨਾਲ ਕੀ ਹੁੰਦਾ ਸਾਨੂੰ ਟੌਰਚਰ ਕਰਦਾ ਜੀ ਨਜਾਇਜ਼ ਦੇ ਸਬੰਧ ਨੇ ਬਾਹਰ ਜਨਾਨੀਆਂ ਨਾਲ ਇਹ ਗਲਤ ਹੈ ਇਹ ਬਾਬਾ ਪੂਣਾ ਦਿਖਾਉਂਦਾ ਪਰ ਇਹ ਕੋਈ ਬਾਬਾ ਨਹੀਂ ਹੈਗਾ ਇਹ ਜਾਣ ਕੇ ਬਣਿਆ ਹੋਇਆ ਇਹ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਤੇ ਇਹ ਕੁੰਮਣੀ ਮਾਨਕਾ ਜੀ ਉਹ ਜਗ੍ਹਾ ਤੇ ਮੌਜੂਦ ਹੈ ਗੱਡੀ ਦੇ ਇਸ ਟਾਈਮ ਹਾਂਜੀ ਇੱਕ ਤੁਸੀਂ ਫੋਟੋਆਂ ਦੀ ਵੀ ਗੱਲ ਕਰਦੇ ਕਿਹੜੀਆਂ ਫੋਟੋਆਂ ਤੁਹਾਡੇ ਕੋਲ ਇਹਨਾਂ ਦੀਆਂ ਤੇ ਉਹ ਮੇਰੇ ਸਿਸਟਰ ਦੀਆਂ ਨੇ ਜੀ ਜੋ ਅੱਜ ਇਹਨਾਂ ਨੇ ਮਾਰਿਆ ਖੂਨ ਖਰਾਬਾ ਹੋਇਆ ਜੋ ਸਾਰਾ ਉਹ ਮੇਰੇ ਕੋਲ ਫੋਟੋਆਂ ਨੇ ਉਹਦੀਆਂ ਜਿਹੜੀਆਂ ਮੋਰਨਿੰਗ ਬਾਅਦ ਜਿਹੜੀ ਇੰਨੀ ਜ਼ਿਆਦਾ ਬਹਿਸ ਹੋਈ ਆ ਉਹਦਾ ਕੀ ਕਾਰਨ ਸੀਗਾ ਉਹਦਾ ਕਾਰਨ ਇਹ ਸੀ ਜਿਉ ਮੈਨੂੰ ਧਮਕੀ ਦੇਣ ਆਇਆ ਸੀ ਕਿ ਤੂੰ ਮੇਰੇ ਤੇ ਪਰਚਾ ਕਰਾਣਾ ਕਰਾ ਲੈ ਜੋ ਕਰਨਾ ਕਰ ਲੈ ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ ਹੈਗੀ ਇਦਾਂ ਕਿਉਂ ਕਹਿ ਰਿਹਾ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਉਹ ਇਹ ਕਹਿੰਦਾ ਕਿਉਂਕਿ ਪੁਲਿਸ ਵੀ ਉਹਦੇ ਵੱਲ ਉਹ ਕਹਿੰਦਾ ਪੁਲਿਸ ਵੀ ਮੇਰੇ ਦੋਸਤ ਨੇਗੇ ਤੇ ਤਾਰੀਵਾਲ ਨੂੰ ਵੀ ਮੈਂ ਜਾਣਦਾ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਉਹ ਇੰਨੀ ਗੱਲ ਕਹਿੰਦਾ ਜੀ ਤੇ ਜਿਹੜੀ ਜਗ੍ਹਾ ਤੇ ਬੈਠੇ ਆ ਕੀ ਨਾਮ ਵਗਰਾ ਕੀ ਇਹਨਾਂ ਦਾ ਬਾਬਾ ਭੂਪੇਸ਼ਾ ਜੀ ਇਹਦਾ ਨਾਮ ਸੋਨੂ ਬਾਬਾ ਹੈ ਘੁੰਮਣੀ ਮਾਨਕਾ ਮਾਨਕਾ ਪਿੰਡ ਤੋਂ ਹੈ ਇਹ ਜਗ੍ਹਾ ਤੇ ਮੌਜੂਦਾ ਬੈਠੇ ਜੀ ਇਹ ਹਾਂ ਜੀ ਕਦੀ ਨਹੀਂ ਸੀ ਨੇ ਇਹ ਨੇ ਹਾਂ ਜੀ ਹਾਂ ਜੀ ਤੇ ਜਿਹੜੇ ਨਾਲ ਬੰਦੇ ਆ ਸੀ ਜਾਨਦੇ ਕੋਣ ਆ ਬੰਦੇ ਨਾਲ ਉਹ ਵੀ ਇਹਨਾਂ ਦੇ ਡੇਰੇ ਦੇ ਹੀ ਨੇ ਤੇ ਜਿਹੜੇ ਤੁਹਾਡੀ ਸਿਸਟਰ ਅਸਟ ਮੰਦਰ ਹਸਪੀਟਲ ਚ ਹਾਂ ਜੀ ਉਹ ਹਸਪੀਟਲ ਦੇ ਅੰਦਰ ਐਡਮਿਟ ਨੇਗੇ ਉੱਥੇ ਪਈ ਆ ਉਹਦੇ ਪੱਟੀ ਕੀਤੀ ਹੋਈ ਆ ਮੈਂ ਸਾਰਾ ਉਹਨਾਂ ਦਾ ਜੋ ਮੈਡੀਕਲ ਸੀਗਾ ਲਿਖਵਾਇਆ ਜੀ ਸਰ ਨੂੰ ਤੇ ਕਾਰਨ ਕੀ ਸੀ ਮੈਡਮ ਮਾਰਕਟਾਈ ਦਾ ਮਾਰਕਟਾਇਦਰ ਸਰ ਮੈਂ ਉਹੀ ਦੱਸ ਰਹੀ ਆਂ ਵੀ ਉਹ ਮਾਰਨਿੰਗ ਦਵਾਈ ਲੈਣ ਗਈ ਸੀ ਉਹ ਪਰੇਸ਼ਾਨ ਸੀ ਉਹਨੂੰ ਗੱਠੀਏ ਦੀ ਪ੍ਰੋਬਲਮ ਹੈ ਇਹ ਬੰਦਾ ਉਹਨੂੰ ਦਵਾਈ ਵੀ ਨਹੀਂ ਦਵਾਉਂਦਾ ਸੱਤ-ਸੱਤ ਦਿਨ ਉਹ ਐਦਾ ਹੀ ਪਈ ਰਹਿੰਦੀ ਆ ਮੰਜੇ ਤੇ ਜਦੋਂ ਉਹ ਆਪਣੇ ਆਪ ਦਵਾਈ ਲੈਣ ਚਲੀ ਗਈ ਤਾਂ ਉਹਨੇ ਮੁੜ ਕੇ ਜਦੋਂ ਆਈ ਆ ਉਹ ਉੱਥੇ ਡੇਰੇ ਤੇ ਤੇ ਉਹਨੂੰ ਕਹਿੰਦਾ ਤੂੰ ਕਿੱਥੇ ਗਈ ਸੀ ਜਦੋਂ ਉਹਨੇ ਕਿਹਾ ਮੈਂ ਦਵਾਈ ਲੈਣ ਗਈ ਸੀ ਤੇ ਉਸ ਤੋਂ ਬਾਅਦ ਇਹਨੇ ਹਾਥਾ ਪਾਈ ਸ਼ੁਰੂ ਕਰ ਦਿੱਤਾ ਤੇ ਮਾਰਿਆ ਕਿ ਮੈਡਮ ਇਹਨਾਂ ਦੇ ਪਾਜੀ ਉੱਥੇ ਇੱਕ ਤਿੱਖਾ ਉਹ ਸੀਗਾ ਚਿਮਟਾ ਹੁੰਦਾ ਇੱਕ ਨੋਏ ਨੋਏ ਦਾ ਜਿਹਦੇ ਨਾਲ ਫਾਂਡਾ ਕਰਦੇ ਆ ਉਹ ਮਾਰਿਆ ਸੀ ਉਹ ਮਾਰੀ ਗਿਆ ਮਾਰੀ ਗਿਆ ਉਹ ਚਿੰਟਾ ਵੀ ਟੁੱਟ ਗਿਆ ਉਹਦੇ ਨਾਲ ਸਾਰਾ ਲਹੂ ਲਹਾਨ ਖੂਨ ਹੋ ਗਿਆ ਮੇਰੇ ਕੋਲ ਫੋਟੋਆਂ ਨੇ ਜੀ ਕਿੰਨੇ ਕਿੰਨੇ ਵਜੇ ਦੀ ਮੈਡਮ ਘਟਨਾ ਸਵੇਰ ਦੀ ਇਹ ਇਹ 10:00 ਵਜੇ ਦੀ ਹੈ ਜੀ ਮੈਨੂੰ 10:00 ਵਜੇ ਫੋਨ ਥਾਣਾ ਕਿਹੜਾ ਪੈਂਦਾ ਤੁਹਾਨੂੰ ਥਾਣਾ ਜੀ ਸਦਰ ਪੈਂਦਾ ਹੋਈ ਤੁਹਾਡੀ ਗੱਲਬਾਤ ਕਿਸੇ ਪੁਲਿਸ ਮੁਲਾਜ਼ਮ ਨਾਲ ਨਹੀਂ ਅਜੇ ਕਿਸੇ ਨਾਲ ਨਹੀਂ ਹੋਈ ਮੇਰੀ ਸਿਸਟਰ ਦੀ ਹੋਈ ਸੀਗੀ ਉਹ ਕਹਿੰਦੇ ਸੀਗੇ ਵੀ ਅਸੀਂ ਮੈਡਮ ਅੱਗੇ ਗੱਲ ਕਰਾ ਕੇ ਆ ਕੇ ਤੁਹਾਡੇ ਨਾਲ ਹਾਂ ਤੁਹਾਨੂੰ ਥਾਣੇ ਤੋਂ ਫੋਨ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਤੁਸੀਂ ਅਸੀਂ ਇਹ ਕਹਿੰਦੇ ਆ ਇਹਨੂੰ ਸਜ਼ਾ ਦਿੱਤੀ ਜਾਵੇ ਇਹ ਬਹੁਤ ਲੋਕਾਂ ਨਾਲ ਜੀ ਧੋਖਾ ਕਰ ਰਿਹਾ ਕੋਈ ਪਾਪਾ ਨਹੀਂ ਹੈਗਾ ਇਹਦੇ ਗੈਰ ਸੰਬੰਧ ਨੇ ਜਨਾਨੀਆਂ ਨਾਲ ਇਹਨੂੰ ਫਸਾਇਆ ਜਾਵੇ ਇਹਨੂੰ ਦੱਸਿਆ ਜਾਵੇ ਦੀ ਅਸਲੀਅਤ ਕੀ ਹੈ ਇਹ ਬਾਬਾ ਨਹੀਂ ਹੈਗਾ ਲੋਕ ਇਹਦੇ ਚੁੰਗਲ 'ਚ ਫਸੇ ਹੋਏ ਨੇ ਇਹ ਪੈਸੇ ਖਾਂਦਾ ਲੋਕਾਂ ਤੋਂ ਲੈ ਲੈ ਕੇ ਬਾਹਰੋਂ ਮੰਗਾ ਮੰਗਾ ਕੇ ਪਰ ਇਹਦੇ ਪੱਲੇ ਕੁਝ ਨਹੀਂ ਹੈਗਾ ਕੋਈ ਬਾਬਾ ਨਹੀਂ ਹੈ ਕੀ ਬਾਬਾ ਕੀਨਾ ਜੀ ਆਪਣਾ ਮੈਂ ਨਾ ਸੋਨੂ ਬਾਬਾ ਜੀ ਇਹ ਕਿਹੜੀ ਜੰਗਾ ਡੇਰਾ ਜੀ ਆਪਣਾ ਮਾਨਕਾਂ ਜੀ ਆਪਣਾ ਇੱਕ ਮਾਮਲਾ ਕੀ ਸਾਰਾ ਇੱਕ ਲੇਡੀਸ ਤੁਹਾਡੀ ਵਾਈਫ ਇਹਦੇ ਦਾਖਲ ਹੋਏ ਹਸਪੀਟਲ ਦੇ ਵਿੱਚ ਉਹਨਾਂ ਨੇ આરોਪ ਲਗਾਏ ਆ ਕਿ ਮੇਰੀ ਕੁੱਟਮਾਰ ਕੀਤੀ ਚਮਟਿਆਣਾ ਡੇਰੇ ਦੇ ਅੰਦਰ ਕੀ ਮਾਮਲਾ ਕੀ ਸਾਰਾ ਸਰ ਮਹਾਰਾਜ ਮੈਂ ਪਹਿਲਾ ਕੇਸ ਚਾਹੁੰਦਾ ਮੈਨੂੰ ਕਿ ਲੋਰ ਕੁੱਟਮਾਰ ਕਰਨ ਦੇ ਦੇਗੀ ਆਥਰ ਸੋਈ ਦੇ ਵਿੱਚ ਉਹ ਮੈਂ ਕਹਿੰਦਾ ਵੀ ਡਿਗੀ ਆ ਤੇ ਇਹ ਥੀਡੋ ਲੈ ਤੇ ਥੀਡੋ ਦੇ ਕਿਹੜੂ ਬੀਗੀ ਉਹ ਕਹਿੰਦੇ ਚਮਟੇ ਨਾਲ ਬਾਹਰ ਕੀਤਾ ਤਾਂ ਚਮਟੇ ਨਾਲ ਮੈਨੂੰ ਕਰ ਚਮਟੇ ਨਾਲ ਮਾਰਨੇ ਦੀ ਲੋੜ ਆ ਮੈਂ ਕੋ ਕਿਹੜਾ ਬੰਦਾ ਗੰਦੇ ਵਾ ਦਵਾਈ ਲੈਣ ਗਿਆ ਸੀ ਕਹਿੰਦੇ ਮੈਨੂੰ ਦਵਾਈ ਨਹੀਂ ਇਹ ਲੈਣ ਦਿੰਦਾ ਦਵਾਈ ਤੋਂ ਕਿਹੜਾ ਰੋਗ ਸਕਦਾ ਬੰਦਾ ਮੈਂ 8.5 ਲੱਖ ਰੁਪਇਆ ਕੋਲ ਆ ਉਹ ਲੈ ਕੇ ਭੱਜੀ ਆ ਬਾਅਦ ਚ ਹਾਦਸਾ ਕਰਦਾ ਐਡਮਿਟ ਹੋ ਗਈ ਤੁਹਾਡੇ ਕੋਲ ਸਬੂਤ ਹੈਗਾ ਕਿ ਮੈਂ 8.5 ਲੱਖ ਦਾ ਮੈਂ ਕੋ ਸਬੂਤ ਹੈਗਾ ਜੀ ਮੈਂ ਜਿਹੜੇ ਬੰਦਿਆਂ ਨੂੰ ਵੇਚਿਆ ਮੈਂ ਨਾਂ ਲੈ ਕੇ ਆਉਂਗਾ ਨਾ 2.5 ਲੱਖ ਦੀ ਟਰਾਲੀ ਪਿੰਡ ਵੇਚੀ ਆ 6.5 ਲੱਖ ਦਾ ਮੈਂ ਟਰੈਕਟਰ ਵੇਚਿਆ ਮੇਰੇ ਕੋਲ 1 ਰੁਪਇ ਫੋਨ ਆਤੋਂ ਦੁਆ ਕਰ ਦਿੱਤਾ ਤੇ ਜਿਹੜਾ ਤੁਸੀਂ ਸਿਵਲ ਗਏ ਸੀ ਉਹਨਾਂ ਨੂੰ ਕਿਹਾ ਕਿ ਸਿਵਲ ਹਸਪਤਾਲੇ ਆਏ ਸੀ ਸਾਡੀ ਉੱਤੇ ਮੈਂ ਤੇ ਯਾਰ ਮੈਨੂੰ ਸਾਡੇ ਬਾਪਿਆਂ ਨੇ ਫੋਨ ਕੀਤਾ ਉਹਨੀਆਂ ਇਹਨੂੰ ਫੋਨ ਕੀਤਾ ਕਹਿੰਦੇ ਜਾਂ ਨਿਆਣੇ ਨੂੰ ਲੈ ਕੇ ਆ ਨਾਲ ਮੈਂ ਤੂੰ ਸਾਥ ਕੋਈ ਨਹੀਂ ਤਰਾ ਰਾਈਨਾਮਾ ਕਰਾਨੇ। ਉਹਨੇ ਦੱਸਿਆ ਮੇਰੀ ਸਾਰੀ ਟੱਕ ਪਰ ਮੈਂ ਤਾਂ ਉਹਨੂੰ ਕਹਾਂ ਨਹੀਂ ਉਹ ਬਾਬੀ ਆ। ਢੰਗਰੂ ਪਾਇਆ ਮੈਂ ਦਾ ਮੱਥਾ ਡੇਗਲਾ ਮੋਹਰੇ ਬੋਲਣ ਲੱਗ ਪਈ। ਉਹ ਕਹਿੰਦੇ ਜੀ ਗਾਲਾ ਗੂਲਾ ਕੱਢ ਕੇ ਤਰਨ ਜੀ ਗਏ। ਮੈਂ ਨੂੰ ਧਮਕੀਆਂ ਦੇਣੇ ਦੀ ਯਾਰ ਐਦਾਂ ਕਿਹੜਾ ਬੰਦਾ ਆਪਣੇ ਨਾਨੇ ਨਾਲ ਜਦ ਐਡਮਿਟ ਦਾ ਆਪਣੇ ਨਾਨੇ ਦੇਖਣ ਜਾਊਗਾ ਆਪਣੀ ਮੁੰਡੇ ਨਾਲ ਤੂੰ। ਇੱਕ ਉਹਨੇ ਇਹ ਵੀ ਜੋ ਰੋਪ ਲਗਾਇਆ ਤੁਹਾਡੇ ਦੇ ਵੀ ਲੇਡੀਜ਼ ਕੋਈ ਆਉਂਦੀਆਂ ਗਲਤ ਲੇਡੀਜ਼ ਨਾਲ ਰਿਲੇਸ਼ਨ ਇਹਨਾਂ ਦੇ ਉੱਥੇ ਡੇਰੇ ਦੇ ਵਿੱਚ। ਮੈਂ ਨਾ ਮੈਂ ਅਨਪੜ੍ਹ ਬੰਦਾ ਮੈਂ ਨਾਲ ਕਹਿੰਦਾ ਰਿਲੇਸ਼ਨ ਰੱਖਣਾ ਨਾ ਮੇਰਾ ਕੋਈ ਐਦ ਨੇ ਇਦਾਂ ਕਾਰਨ ਕੀ ਹੋਇਆ ਜਿਹੜਾ ਕਾਰਨ ਕੀ ਸੀਗਾ ਮੇਨ ਵਿੱਚੋਂ ਇਲਜ਼ਾਮ ਤਾਂ ਫੇਰ ਉਹਨਾਂ ਇਹ ਇਲਜ਼ਾਮ ਹੁੰਦਾ ਹੋਰ ਇਲਜ਼ਾਮ ਕਿਹੜਾ ਹੁੰਦਾ ਹਲੇੜੀਆਂ ਦਾ ਹੁੰਦਾ ਪਾਬਿਆਂ ਨੂੰ ਇੱਦਾਂ ਹੀ ਪਸਾਉਂਦੀਆਂ ਜਨਾਨੀਆਂ ਇਹ ਤੁਹਾਡੀ ਵਾਈਫ ਆ ਉਹ ਇਦਾਂ ਤੁਹਾਡੀ ਪਸਾਉਂਦੀ ਤੁਹਾਨੂੰ ਵਾਈਫ ਤਾਂ ਉਹਨੂੰ ਪਤਾ 8.5 ਲੱਖ ਰੁਪਏ ਲੱਗੇ ਪਹਿਲਾਂ ਮੇਰਾ ਆਲਰੇਡੀ ਕੋਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ ਮੇਰਾ ਕੇਸ ਵੀ ਚੱਲ ਰਿਹਾ ਆ ਆਲਰੇਡੀ ਕੇਸ ਦੇ ਵਿੱਚ ਪਹਿਲਾਂ ਪੁੱਛੋ ਪਹਿਲਾਂ ਸਮਾਨ ਲੈ ਕੇ ਦੋ ਆੜੀਓ ਪੁੱਛੋ ਪ੍ਰੂਫ ਹੋਇਆ ਸਾਰੇ ਦੋਹਰਾ ਤੁਹਾਡਾ ਰਾਈਨਾਮਾ ਹੋ ਗਿਆ ਜੀ ਰਾਈਨਾਮਾ ਮੇਰਾ ਕੋਈ ਨਹੀਂ ਸੀ ਕੇਸ ਪੈਂਡਲ ਹੈ ਕਹਿੰਦੀ ਮੈਂ ਚੰਗੀ ਤਰ੍ਹਾਂ ਰਵਾਂਗੀ ਹੁਣ ਮੈਂ 6.5 ਲੱਖ ਦਾ ਟਰੈਕਟਰ ਵੇਚਾਂ ਮੈਂ ਬੰਦੇ ਲੈ 2.5 ਲੱਖ ਦੇ ਟਰੈਕਟਰ ਵੇਚੀ ਮੇਰੇ ਕੋਲ ਹੁਣ ਪੱਕੇ ਪ੍ਰੂਫ ਆ ਮੇਰੇ 1.5 ਰੁਪਇਆ ਵੀ ਕੱਢਦੇ ਜਾ ਕੇ ਮੈਂ ਮੇਰੀ ਮਿਹਨਤ ਦੇ ਆਹੋ ਕੋਈ ਰਾਈਨਾਮਾ ਹੋਇਆ ਤੁਹਾਡਾ ਪੰਚਾਇਤੀ ਕੋਈ ਨਹੀਂ ਪਹਿਲਾਂ ਹੋਇਆ ਕੋਰਟ ਦੇ ਵਿੱਚ ਸਾਡਾ ਇੱਕ ਕੇਸ ਚੱਲ ਰਿਹਾ ਸਾਡਾ ਤੇ ਹੁਣ ਤੁਸੀਂ ਇਕੱਠੇ ਰਹਿਣੇ ਪਏ ਮੈਂ ਕਹਾਂ ਤੈਨੂੰ ਉੱਥੇ ਜੱਜਮੋਰੇ ਪੇਸ਼ ਹੋਣਾ ਪੈਣਾ ਫੇਰ ਤਰੀਖ ਖਤਮ ਹੋਣੀ ਆ ਇਹ ਕਹਿੰਦੀ ਮੈਂ ਨਹੀਂ ਜਾਣਾ ਜੱਜਮੋਰੇ ਕਹਿੰਦੀ ਜੋ ਮਰਜੀ ਹੋਵੇ ਹੁਣਾ ਡਰਾਮਾ ਕਰ ਲਿਆ ਹਾਂਜੀ ਨਾ ਹੋਵੋ ਪਰੇਸ਼ਾਨ ਸਾਰੇ ਇਲਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658